ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਰਵਿੰਦਰ। ਤਰੀਕ ਆ ਛੱਬੀ ਅਗਸਤ, ਸ਼ਾਮ ਦੇ ਸਾਢੇ ਛੇ ਹੋ ਗਏ। ਸਾਢੇ ਛੇ ਵਜੇ ਇੱਥੇ ਬਾਰਿਸ਼ ਬੰਦ ਆ ਗਈ। ਐਦੂ ਪਹਿਲਾਂ ਅੱਧਾ ਘੰਟਾ ਕਿਣਮਣ ਕਣੀ ਹੋ ਕੇ ਹਟੀ ਆ, ਪਰ ਹੁਣ ਇਸ ਵਕਤ ਉਹ ਕਿਣਮਣ ਕਣੀ ਵੀ ਹੈ ਨਹੀਂਗੀ। ਮਾਹੌਲ ਬਣਿਆ ਹੋਇਆ ਹੈਗਾ, ਮੀਂਹ ਆ ਸਕਦਾ, ਕਿਣਮਣ ਕਣੀਆਂ ਹੋ ਸਕਦੀਆਂ ਗੀਆਂ, ਪਰ ਇਸ ਵਕਤ ਹੈ ਨਹੀਂ। ਸਾਢੇ ਛੇ ਵਜੇ ਵੀ ਹੈਗੇ, ਨਾਰਮਲ ਕਿਣਮਣ ਕਣੀ ਹੋਈ ਆ। ਅੱਜ ਸਵੇਰੇ ਵੀ ਦੁਪਹਿਰੇ ਬਿਲਕੁਲ ਮੌਸਮ ਸਾਫ਼ ਹੋ ਗਿਆ ਸੀਗਾ, ਹੁਣ ਫੇਰ ਸ਼ਾਮ ਨੂੰ ਕਿਣਮਣ ਕਣੀ ਹੋਈ ਆ। ਦੇਖੋ ਮੇਰੇ ਪਿੱਛੇ ਇਸ ਤਰ੍ਹਾਂ ਗਿੱਲਾ ਜਿਹਾ ਕਰਿਆ ਥਾਂ, ਇਦੂ ਵੱਧ ਹੈ ਨਹੀਂਗਾ। ਲੰਘੀ ਕੱਲ ਰਾਤ ਹਲਕੀ ਬਾਰਿਸ਼ ਹੈਗੀ ਸੀਗੀ, ਪਰ ਕੋਈ ਜ਼ਿਆਦਾ ਭਰਮੀ ਇਸ ਪਾਸੇ ਕਿਤੇ ਨਹੀਂ ਹੈਗੀ, ਨਾ ਪੰਚਕੂਲੇ, ਨਾ ਜੀਰਕਪੁਰ, ਨਾ ਡੇਰਾਬੱਸੀ, ਮੋਹਾਲੀ, ਇੱਧਰਲੇ ਪਾਸੇ ਕਿਤੇ ਵੀ ਕੋਈ ਜ਼ਿਆਦਾ ਭਰਮੀ ਬਾਰਿਸ਼ ਹੈ ਨਹੀਂਗੀ। ਕਿਸੇ ਨੀਵੇਂ ਥਾਂ ਦੀ ਵੀਡੀਓ ਬਣਾ ਲਈ ਅਗਲੇ ਨੇ, ਕੋਈ ਵਾਇਰਲ ਕਰਤੀ, ਉਹ ਗੱਲ ਅਲੱਗ ਹੈਗੀ, ਪਰ ਕੋਈ ਜ਼ਿਆਦਾ ਭਰਮੀ ਬਾਰਿਸ਼ ਹੈ ਨਹੀਂਗੀ, ਡਰਾਵਣੀ ਜਾਂ ਕੋਈ ਨੁਕਸਾਨ ਕਰੇ ਇਹੋ ਜਿਹਾ ਕੁਝ ਨਹੀਂ ਹੈਗਾ ਗਾ। ਚੰਡੀਗੜ੍ਹ ਵੀ ਨਾਰਮਲ ਆ, ਪੰਚਕੂਲਾ ਸਾਰੇ ਪਾਸੇ ਨਾਰਮਲ ਆ। ਮੇਰੇ ਪਿੱਛੇ ਤੁਸੀਂ ਦੇਖ ਲਓ, ਇਸ ਤਰ੍ਹਾਂ ਗਿੱਲਾ ਜਿਹਾ ਥਾਂ ਹੋਇਆ ਹੋਇਆ, ਇਦੂ ਵੱਧ ਬਿਲਕੁਲ ਵੀ ਕੁਝ ਨਹੀਂ ਹੈਗਾ ਗਾ। ਜਿਹੜੇ ਆ ਪਏ ਨਾ ਪੱਤੇ ਜਿਹਾ ਦੇਖ ਲਓ, ਨਹੀਂ ਤਾਂ ਪਾਣੀ ਸਾਰੇ ਰੋੜ ਕੇ ਲੈ ਜੇ। ਜੇ ਕਿਤੇ ਇੱਥੇ ਬਾਰਿਸ਼ ਹੋਈ ਹੁੰਦੀ ਫਿਰ ਇਹ ਕਿੱਥੇ ਹੁੰਦੇ? ਕੁਝ ਨਹੀਂ ਹੈਗਾ ਇੱਥੇ। ਮੈਂ ਉਸੇ ਪੁਲ ਤੇ ਖੜਾਂਗਾ ਜਿਹੜਾ ਮੁਬਾਰਕਪੁਰ ਵਾਲਾ ਪੁਲ ਆ ਨਾ, ਜਿੱਥੋਂ ਪਾਣੀ ਉੱਪਰ ਦੀ ਚੱਲਦਾਗਾ, ਉਸੇ ਪੁਲ ਤੇ ਆ। ਦੇਖੋ ਕਿੰਨਾ ਨੀਵਾਂ ਫਿਰਦਾਗਾ ਅੱਜ। ਜਦੋਂ ਇਹਦੇ ਵਿੱਚ ਪਾਣੀ ਆਉਂਦਾ ਨਾ ਜ਼ਿਆਦਾ, ਉੱਪਰ ਦੀ ਚੱਲਦਾ ਫਿਰ ਇਹ। ਹੁਣ ਤਾਂ ਦੇਖੋ ਪੰਜ ਫੁੱਟ ਉੱਪਰ ਥਾਂ ਖਾਲੀ ਪਿਆਗਾ, ਪਾਣੀ ਤੋਂ ਤਾਂ ਪੰਜ ਛੇ ਫੁੱਟ ਹਜੇ ਥਾਂ ਹੋਰ ਪਿਆਗਾ। ਇਹਦੇ ਉੱਪਰ ਦੀ ਪਾਣੀ ਚੱਲਦਾ ਹੁੰਦਾ। ਜਿਹੜੇ ਉਹ ਟੰਬੇ ਜਿਹੇ ਲੱਗੇ ਹੋਏ ਹੈਗੇ, ਉਹ ਟੰਬਿਆਂ ਦੇ ਉੱਪਰ ਦੀ ਹੋ ਗਿਆ ਸੀ ਜਿਸ ਦਿਨ ਕਸ਼ੱਲਿਆ ਡੈਮ 'ਚ ਪਾਣੀ ਛੱਡਿਆ ਸੀ। ਸੁਖਨਾ ਲੇਕ ਵਾਲੇ ਦਿਨ ਦਾਫ ਲੱਗ ਜਾਂਦੀ ਹੈਗੀ ਤੇ ਪਰ ਉੱਪਰ ਦੀ ਨਹੀਂ ਟੱਪਦਾ ਜਿੱਦੇ ਲੇਕ 'ਚੋਂ ਪਾਣੀ ਛੱਡਿਆ ਹੁੰਦਾ ਹੈਗਾ। ਇਸ ਵਕਤ ਅੱਜ ਕਿਤੋਂ ਪਾਣੀ ਨਹੀਂ ਛੱਡਿਆ, ਕਿਤੋਂ ਕੁਝ ਨਹੀਂ ਹੈਗਾ ਗਾ। ਮੋਹਾਲੀ ਦੇ ਵਿੱਚ ਬਾਰਿਸ਼ ਹੀ ਹੈ ਨਹੀਂਗੀ। ਪੰਜਾਬ ਦੇ ਜਿਹੜੇ ਹੋਰ ਜ਼ਿਲ੍ਹੇ ਹੈਗੇ, ਜਿਵੇਂ ਉਧਰ ਆਪਣਾ ਹਰੀਕੇ ਪੱਤਣ ਵਾਲੇ ਪਾਸੇ ਹੋ ਗਏ ਜਾਂ ਮੇਰਾ ਬਠਿੰਡਾ, ਬਰਨਾਲਾ, ਇਸ ਪਾਸੇ ਬਾਰਿਸ਼ ਹੈਗੀ, ਸੰਗਰੂਰ, ਭਵਾਨੀਗੜ੍ਹ, ਪਟਿਆਲਾ, ਇਸ ਪਾਸੇ ਬਾਰਿਸ਼ ਬਹੁਤ ਹੈਗੀ, ਪਰ ਇੱਧਰਲੇ ਪਾਸੇ ਕੁਝ ਨਹੀਂ ਹੈਗਾ ਗਾ। ਇਹ ਪਹਿਲੀ ਵਾਰ ਹੋਇਆਗਾ ਵੀ ਮੋਹਾਲੀ ਸੁੱਕਾ ਰਹਿ ਜੇ ਤੇ ਪੰਜਾਬ ਦੇ ਹੋਰ ਜ਼ਿਲ੍ਹਿਆਂ 'ਚ ਪਾਣੀ ਆ ਜੇ, ਇਹ ਪਹਿਲੀ ਵਾਰ ਹੋਇਆਗਾ। ਨਹੀਂ ਮੋਹਾਲੀ ਪਹਿਲਾਂ ਮੀਂਹ ਪੈਂਦਾਗਾ, ਫੇਰ ਕਿਸੇ ਪਾਸੇ ਹੋਰ ਜਾਂਦਾਗਾ। ਆਹ ਦੇਖ ਲਓ ਇੰਨਾ ਕੁ ਪਾਣੀ ਹੈਗਾ, ਇਹੋ ਜਿਹਾ ਮਾਹੌਲ ਹੈਗਾ। ਪੰਜ ਛੇ ਫੁੱਟ ਖਾਲੀ ਫਿਰਦਾ ਹੈਗਾ, ਸਵੇਰ ਦਾ ਇੰਨੀ ਚੱਲੀ ਜਾਂਦਾ ਇਹ। ਜਿਵੇਂ ਆਮ ਦਿਨਾਂ 'ਚ ਚੱਲਦਾ ਹੈਗਾ ਹਰ ਰੋਜ਼, ਉਹਦੇ ਨਾਲੋਂ ਦੁੱਗਣਾ ਤਿੱਗਣਾ ਪਾਣੀ ਹੈਗਾ, ਐਦੂ ਵੱਧ ਨਹੀਂ ਹੈਗਾ ਗਾ। ਇਹਦਾ ਬਹੁਤ ਖਾਲੀ ਪਿਆ ਹੈਗਾ। ਜਿਹੜੇ ਦਿਨ ਪਾਣੀ ਛੱਡਦੇ ਆ, ਤੁਹਾਨੂੰ ਦੱਸਿਆ ਵੀ ਉਹ ਉਸ ਦਿਨ ਤਾਂ ਉਹ ਜਿਹੜੇ ਘਾਹ ਜਿਹੇ ਸਾਰੇ ਇੱਧਰ ਉੱਪਰ ਦੀ ਚੱਲਦਾ ਹੁੰਦਾ ਤੇ ਜਿਹੜੇ ਪੁਲ ਦੇ ਟੰਬੇ ਜਿਹੇ ਆ, ਇਹ ਸਾਰੇ ਲੁਕ ਜਾਂਦੇ ਆ। ਅੱਜ ਤਾਂ ਕੁਝ ਵੀ ਨਹੀਂ ਹੈਗਾ ਇਹ, ਕੁਝ ਵੀ ਬਿਲਕੁਲ ਡਰਨ ਵਾਲੀ ਗੱਲ ਹੈ ਨਹੀਂ। ਸੌਂ ਜੋ ਮੌਜਾਂ ਨਾਲ। ਪੰਜਾਬ ਦਾ ਪਾਣੀ ਕੁਝ ਵੀ ਕਰ ਸਕਦਾ, ਉਹ ਮੈਨੂੰ ਪਤਾ ਨਹੀਂ ਹੈਗਾ। ਜਿਹੜਾ ਪਾਤੜਾਂ ਤੋਂ ਗਾਹਾਂ ਜਾਂਦਾ ਹੈਗਾ ਉਸ ਪਾਸੇ ਨਹੀਂ ਮੈਨੂੰ ਪਤਾ, ਉਹ ਤੁਹਾਨੂੰ ਉਧਰਲੇ ਪਾਸੇ ਵਾਲੇ ਬੰਦਿਆਂ ਨੂੰ ਪਤਾ ਹੈਗਾ। ਇੱਥੋਂ ਤੱਕ ਦੀ ਮੇਰੀ ਜ਼ਿੰਮੇਵਾਰੀ ਹੈ, ਇੱਥੋਂ ਤੱਕ ਪਾਣੀ ਹੈ ਨਹੀਂਗਾ, ਇੱਧਰਲੇ ਪਾਸਿਓਂ ਬਿਲਕੁਲ ਨਹੀਂ ਹੈਗਾ। ਜੇ ਪਾਣੀ ਛੱਡਣਾ ਵੀ ਹੁੰਦਾ ਨਾ ਕਿਸੇ ਡੈਮ ਚੋਂ ਤਾਂ ਹੁਣ ਨੂੰ ਛੱਡਤਾ ਹੁੰਦਾ, ਛੇ ਕੁ ਵਜੇ ਤੋਂ ਪਹਿਲਾਂ ਪਹਿਲਾਂ ਛੱਡਦੇ ਆ ਇਹ। ਪਿਛਲੇ ਜਿਹੜਾ ਪਿਛਲਾ ਪਾਣੀ ਛੱਡਿਆ ਹੈਗਾ ਉਸ ਤੋਂ ਅੰਦਾਜ਼ਾ ਲਾਇਆ ਹੈਗਾ ਵੀ ਜੇ ਪਾਣੀ ਛੱਡਣਾ ਹੁੰਦਾ ਤਾਂ ਛੇ ਵਜੇ ਤੋਂ ਪਹਿਲਾਂ ਪਹਿਲਾਂ ਇਹ ਗੇਟ ਖੋਲ੍ਹਦੇ ਆ। ਸੁਖਨਾ ਦੇ ਵੀ ਉਹਦੇ ਛੇ ਤੋਂ ਪਹਿਲਾਂ ਖੋਲ੍ਹੇ ਆ, ਇਹਦੇ ਵੀ। ਇਹੋ ਜਿਹਾ ਮਾਹੌਲ ਹੈਗਾ ਇਸ ਵਕਤ ਮੋਹਾਲੀ ਤੋਂ।
ਮੁਬਾਰਕਪੁਰ ਵਾਲੇ ਪੁਲ ਤੇ ਖੜਾ ਮੈਂ, ਉਹੀ ਸੱਤ ਅੱਠ ਹਜ਼ਾਰ ਕਿਊਸਕ ਪਾਣੀ ਆ, ਜਿਵੇਂ ਮੈਂ ਤੁਹਾਨੂੰ ਸਵੇਰੇ ਦੱਸਿਆ ਸੀਗਾ, ਓਨਾ ਕੁ ਹੈਗਾ, ਉਦੋਂ ਵੱਧ ਨਹੀਂ ਹੈਗਾ। ਸੂਰਜ ਦੇਵਤਾ ਹੀ ਜਾ ਰਹੇ ਹੈਗੇ। ਟ੍ਰੇਨਾਂ ਬਹੁਤ ਆਉਂਦੀਆਂ, ਹਰ ਪੰਜ ਮਿੰਟ ਬਾਅਦ ਟ੍ਰੇਨ ਆਉਂਦੀ ਆ। ਤੁਸੀਂ ਮਾਰਕੰਡਾ ਨਾ ਬੀ ਪੋਜ਼ਿਟਿਵ ਤੇ ਦੇਖਿਆ ਕਰੋ, ਇੱਕ ਬੀ ਪੋਜ਼ਿਟਿਵ ਚੈਨਲ ਆ ਫੇਸਬੁੱਕ ਤੇ। ਜਿਸ ਤਰ੍ਹਾਂ ਮੈਂ ਘੱਗਰ ਤੇ ਆਉਣਾਗਾ, ਮੇਰੇ ਨੇੜੇ ਆ ਘੱਗਰ, ਉਸੇ ਤਰ੍ਹਾਂ ਉਹਦੇ ਮਾਰਕੰਡਾ ਨੇੜੇ ਹੈਗੀ। ਫੇਸਬੁੱਕ ਤੇ ਪੇਜ ਆ ਬੀ ਪੋਜ਼ਿਟਿਵ, ਉਸ ਨੂੰ ਸਰਚ ਕਰ ਲਓ। ਉਹਦੇ ਤੇ ਕੀ ਆ ਨਾ, ਉਹਦੇ ਤੇ ਤੁਸੀਂ ਮਾਰਕੰਡਾ ਦੇਖ ਸਕਦੇ ਹੋਗੇ। ਮਾਰਕੰਡਾ ਉਹ ਹਰ ਰੋਜ਼ ਦਿਖਾਉਂਦੇ ਨੇਗੇ, ਉਹਨਾਂ ਤੇ ਦੇਖ ਲਿਆ ਕਰੋ। ਜਿਸ ਦਿਨ ਮਾਰਕੰਡਾ ਖਤਰੇ 'ਚ ਹੋਊਗੀ ਦਿਖਾਉਣਗੇ ਉਦੋਂ, ਪਰ ਚੈਨਲ ਵਧੀਆ ਹੈਗਾ, ਉਹ ਸੱਚ ਦੱਸਦਾ ਹੈਗਾ, ਉਹ ਤੇ ਦੇਖ ਲਿਆ ਕਰੋ। ਮੈਂ ਪਾਉਣਾ, ਮੈਂ ਕਿਸੇ ਦੀ ਵੀਡੀਓ ਚੱਕ ਕੇ ਪਾਉਣਾ ਮਾਰਕੰਡਾ ਦੀ, ਜਿਹਤੇ ਮੈਨੂੰ ਵਿਸ਼ਵਾਸ ਹੈਗਾ ਜਾਂ ਜਿਹੜਾ ਬੰਦਾ ਮੈਨੂੰ ਭੇਜਦਾ ਹੈਗਾ, ਮੈਂ ਉਸ ਤੋਂ ਲੈਣਾ ਹੈਗਾ ਵੀਡੀਓ, ਤੇ ਉਹ ਖੁਦ ਆਪ ਬਣਾਉਂਦੇ ਆ। ਉਹ ਚੈਨਲ ਤੇ ਜਾ ਕੇ ਦੇਖ ਲਿਆ ਕਰੋ, ਬੀ ਪੋਜ਼ਿਟਿਵ ਆ ਫੇਸਬੁੱਕ ਤੇ। ਹਿਮਾਚਲ ਦੇ ਵਿੱਚ ਪਰ ਜ਼ਿਆਦਾ ਨੁਕਸਾਨ ਹੈਗਾ। ਹਿਮਾਚਲ ਦੇ ਵਿੱਚ ਬਹੁਤ ਬਾਰਿਸ਼ ਹੋ ਰਹੀ ਆ, ਉਹ ਹੋ ਰਹੀ ਹੈਗੀ ਸ਼ਿਮਲੇ ਤੋਂ ਉਧਰਲੇ ਪਾਸੇ, ਸਤਲੁਜ ਵਾਲੇ ਪਾਸੇ। ਸ਼ਿਮਲੇ ਤੋਂ ਅੱਧਾ ਸ਼ਿਮਲਾ ਉਧਰਲੇ ਪਾਸੇ ਚਲਾ ਜਾਂਦਾ ਸਤਲੁਜ ਵਾਲੇ ਪਾਸੇ, ਅੱਧਾ ਆ ਜਾਂਦਾ ਹੈਗਾ ਇੱਧਰਲੇ ਪਾਸੇ। ਹੁਣ ਚੱਲਦੇ ਆਪਾਂ ਸਤਲੁਜ ਤੇ। ਸਤਲੁਜ ਦੇ ਵਿੱਚ ਇਸ ਵਕਤ ਬਹੁਤ ਜ਼ਿਆਦਾ ਤੂਫਾਨ ਆ। ਸਤਲੁਜ ਦੇ ਵਿੱਚ ਇਸ ਵਕਤ ਪਾਣੀ ਬਹੁਤ ਜ਼ਿਆਦਾ ਆ ਰਿਹਾ ਹੈਗਾ। ਉਹਦਾ ਕਾਰਨ ਕੀ ਆ? ਸਤਲੁਜ ਤੇ ਹਰ ਪੰਜਾਹ ਕਿਲੋਮੀਟਰ ਬਾਅਦ ਡੈਮ ਆਗੇ। ਜਦੋਂ ਉਹ ਡੈਮ, ਛੋਟੇ ਛੋਟੇ ਡੈਮ ਨੇ ਉਹ, ਜਦੋਂ ਉਹ ਭਰਦੇ ਆ ਨਾ, ਉਹਨਾਂ ਵਿੱਚੋਂ ਪਾਣੀ ਛੱਡਦੇ ਆ, ਉਹ ਫਿਰ ਖੜੀ ਛੱਲ ਆਉਂਦੀ ਆ, ਉਹਦਾ ਕਰਕੇ ਭਾਖੜਾ ਡੈਮ ਵੱਧਦਾ ਹੈਗਾ। ਡੈਮ ਸਾਰੇ ਫੁੱਲ ਨੇਗੇ। ਭਾਖੜਾ ਡੈਮ ਵੀ ਫੁੱਲ ਆ, ਜਿਹੜਾ ਆਪਣਾ ਪੌਂਗ ਡੈਮ ਆ ਉਹ ਵੀ ਬਿਲਕੁਲ ਫੁੱਲ ਆ। ਪੌਂਗ ਡੈਮ ਤਾਂ ਬਿਲਕੁਲ ਖਤਰੇ ਦੇ ਨਿਸ਼ਾਨ ਦੇ ਨੇੜੇ ਲੱਗਿਆ ਹੋਇਆ ਹੈਗਾ, ਬਹੁਤ ਜ਼ਿਆਦਾ ਪਾਣੀ ਆ ਉਹਦੇ ਵਿੱਚੋਂ। ਹੁਣ ਕੀ ਹੋਊ ਨਾ, ਪੌਂਗ ਡੈਮ ਦੇ ਵਿੱਚੋਂ, ਉਹਦੇ ਵਿੱਚ ਬਹੁਤ ਪਾਣੀ ਆ ਰਿਹਾ ਹੈਗਾ। ਪੌਂਗ ਡੈਮ ਦੇ ਵਿੱਚ ਜਿੰਨਾ ਪਾਣੀ ਆ ਰਿਹਾ ਹੈਗਾ, ਓਨਾ ਪਾਣੀ ਜੇ ਗਾਹਾਂ ਟਪਾਉਣ ਲੱਗ ਗਏ ਉਹ, ਅੱਗੇ ਟਪਾਉਣਾ ਪੈਣਾ ਹੈਗਾ ਉਹਨਾਂ ਨੂੰ। ਵੈਸੇ ਲੱਗਦੇ ਆ ਲੱਛਣ, ਜੇ ਜੇ ਟਪਾਉਣਾ ਪੈ ਗਿਆ ਤਾਂ ਬਹੁਤ ਨੁਕਸਾਨ ਕਰੂਗਾ। ਹੁਣ ਵੀ ਉਹ 'ਚ ਪਾਣੀ ਓਵਰ ਛੱਡਿਆ ਹੋਇਆ ਪੂਰਾ, ਇਸ ਵਕਤ ਵੀ ਪਾਣੀ ਉਹ 'ਚ ਪੂਰਾ ਓਵਰ ਛੱਡਿਆ ਹੋਇਆ ਹੈਗਾ। ਇਹੀ ਹਾਲ ਭਾਖੜਾ ਡੈਮ ਦਾ ਹੈਗਾ। ਭਾਖੜਾ ਡੈਮ 'ਚ ਵੀ ਪਾਣੀ ਲਗਾਤਾਰ ਛੱਡਿਆ ਜਾ ਰਿਹਾ ਹੈਗਾ। ਉਹਨਾਂ ਦੋਨਾਂ ਡੈਮਾਂ ਨੇ ਤਕਰੀਬਨ ਚਾਲੀ ਪਿੰਡ ਬਿਲਕੁਲ ਡੁਬੋ ਲਏ। ਪੈਂਤੀ ਚਾਲੀ ਪਿੰਡ ਆ ਉਹ ਜਿਹੜੇ ਬਿਲਕੁਲ ਡੁਬੋ ਲਏ। ਉੱਥੇ ਰੋਟੀ ਪਾਣੀ ਆਟਾ ਕੁਛ ਨਹੀਂ ਰਿਹਾ ਉਹਨਾਂ ਕੋਲੇ। ਇੱਥੋਂ ਤੇ ਦਵਾਈਆਂ ਵਗੈਰਾ ਵੀ ਹੈ ਨਹੀਂ ਗੀਆਂ ਉਹਨਾਂ ਲੋਕਾਂ ਕੋਲੇ। ਰੋਟੀ ਆਟਾ ਖਾਣ ਪੀਣ ਨੂੰ ਰਸੋਈਆਂ ਰਸਾਈਆਂ ਦੇ ਵਿੱਚ ਸਭ ਕਿਤੇ ਪਾਣੀ ਹੈਗਾ, ਪਸ਼ੂਆਂ ਨੂੰ ਚਾਰਾ ਹੈ ਨਹੀਂਗਾ। ਬਹੁਤ ਮੁਸ਼ਕਲ ਦੇ ਵਿੱਚ ਆ ਉਹ ਲੋਕ। ਉਹਨਾਂ ਦੀ ਆਪਾਂ ਨੂੰ ਮਦਦ ਕਰਨੀ ਚਾਹੀਦੀ ਆ, ਖਾਣ ਪੀਣ ਦੀ, ਖਾਲੀ ਬੋਰਿਆਂ ਦੀ ਜਾਂ ਹੋਰ ਜਿਹੋ ਜਿਹੀ ਵੀ ਹੁੰਦੀ ਹੈਗੀ, ਉਹ ਆਪਾਂ ਨੂੰ ਜ਼ਰੂਰੀ ਹੈਗਾ। ਉਹ ਕਿਸੇ ਨਾ ਕਿਸੇ ਬੰਦੇ ਨਾਲ ਉਹ ਤੋਂ ਕਨੈਕਟ ਕਰਕੇ ਪਹੁੰਚਾਓ। ਇੱਧਰਲੇ ਪਾਸੇ ਹੈ ਨਹੀਂਗਾ, ਘੱਗਰ ਵਾਲੇ ਪਾਸੇ ਬਿਲਕੁਲ ਸ਼ਾਂਤ ਹੈਗਾ। ਇਹੀ ਹਾਲ ਬਿਆਸ ਦਰਿਆ ਦਾ ਹੈਗਾ। ਬਿਆਸ ਦਰਿਆ ਦੇ ਵਿੱਚ ਮਨਾਲੀ ਉਧਰਲੇ ਪਾਸੇ ਜ਼ਿਆਦਾ ਬਾਰਿਸ਼ ਅੱਜ। ਮਨਾਲੀ ਤੋਂ ਜਦੋਂ ਆਪਾਂ ਥੱਲੇ ਨੂੰ ਆਉਣੇ ਆ ਨਾ ਰੋਹਤਾਂਗ ਤੋਂ, ਉਸ ਲਾਈਨ ਤੇ ਸਾਰੀ ਤੇ ਬਾਰਿਸ਼ ਹੈਗੀ, ਬਹੁਤ ਨੁਕਸਾਨ ਹੋ ਰਿਹਾ ਹੈਗਾ। ਡੈਮ ਜਮਾਂ ਨੱਕੋ ਨੱਕ ਭਰੇ ਵੇ ਨੇਗੇ। ਇੱਕ ਮੈਨੂੰ ਵੀਡੀਓ ਭੇਜੀ ਹੈ ਗੁਰਮੁਖ ਸਿੰਘ ਢਿੱਲੋਂ ਨੇ।
ਇਹ ਚਾਂਦੂ ਵਾਲਾ ਪੁਲ ਹੈਗਾ, ਚਾਂਦੂ ਖੇੜੀ ਵਾਲਾ ਪੁਲ ਵੱਜਦਾ ਇਹ। ਇੱਥੇ ਜਿਹੜਾ ਡੇਂਜਰ ਲੈਵਲ ਆ ਉਹ ਤੋਂ ਬਾਰਾਂ ਫੁੱਟ ਪਾਣੀ ਨੀਵੇਂ ਆ, ਦਸ ਬਾਰਾਂ ਫੁੱਟ ਪਾਣੀ ਨੀਵਾਂ ਹੈਗਾ। ਚਾਂਦੂ ਖੇੜੀ ਵਾਲੇ ਪੁਲ ਤੇ ਜਿਹੜਾ ਡੇਂਜਰ ਲੈਵਲ ਆ ਉਹ ਤੋਂ ਦਸ ਬਾਰਾਂ ਫੁੱਟ ਪਾਣੀ ਨੀਵਾਂ ਹੈਗਾ।
ਕਹਿਣ ਦਾ ਭਾਵ ਕੀ ਹੈਗਾ, ਘੱਗਰ ਦੇ ਸੰਬੰਧ ਵਿੱਚ ਤੁਹਾਨੂੰ ਬਿਲਕੁਲ ਵੀ ਡਰਨ ਦੀ ਲੋੜ ਨਹੀਂ ਹੈਗੀ। ਪੰਜਾਬ ਦੇ ਉਧਰਲੇ ਪਾਸੇ ਜ਼ਰੂਰ ਖਤਰਾ ਹੈਗਾ, ਪਰ ਘੱਗਰ ਵਾਲੀ ਬੈਲਟ ਤੇ ਹਜੇ ਤੱਕ ਠੀਕ ਠਾਕ ਮਾਹੌਲ ਆ, ਕੋਈ ਡਰਨ ਦੀ ਲੋੜ ਨਹੀਂ ਬਿਲਕੁਲ ਵੀ, ਚਿੰਤਾ ਮੁਕਤ ਹੋ ਜਾਓ ਅੱਜ ਤੱਕ। ਇੱਕ ਮੇਰੀ ਆਈਡੀ ਹੈਗੀ ਫੇਸਬੁੱਕ ਤੇ ਪੇਜ ਆ ਹਰਵਿੰਦਰ ਢਿੱਲੋਂ ਨਾਮ ਤੇ, ਉਹਦਾ ਲਿੰਕ ਆ ਡਿਸਕ੍ਰਿਪਸ਼ਨ ਦੇ ਵਿੱਚ, ਉਸ ਨੂੰ ਜ਼ਰੂਰ ਫੋਲੋ ਕਰ ਲਿਓ। ਜੇ ਤੁਹਾਨੂੰ ਚੈਨਲ ਮੇਰਾ ਵਧੀਆ ਲੱਗਦਾ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ। ਸਤਿ।